ਪਤਾ ਨਹੀਂ ਕਿਹੜਾ ਟੂਣਾ ਟੱਪ ਗਿਆ, ਰੋਜ਼ ਹੀ ਕੋਈ ਨਾ ਕੋਈ ਪੰਗਾ ਪਾਈ ਰੱਖਦਾ। ਪਰ ਉਹਨਾਂ ਨੇ ਉਹ ਪਰਖੇ ਹੋਏ ਨੇ ਜੀ। ਉਹਨਾਂ ਨੇ ਇਸ ਤੋਂ ਪਹਿਲਾਂ ਇਸ ਇਲਾਕੇ ਨੂੰ ਬਰਬਾਦ ਕਰਨ ਦੇ ਵਿੱਚ ਉਹਨਾਂ ਨੇ ਸਭ ਤੋਂ ਵੱਡਾ ਯੋਗਦਾਨ ਉਹਨਾਂ ਦੋਨਾਂ ਨੇ ਪਾਇਆ, ਅਕਾਲੀਆਂ ਤੇ ਕਾਂਗਰਸੀਆਂ ਨੇ। ਇੱਕ ਨੇ ਕੁੱਟਿਆ, ਇੱਕ ਨੇ ਲੁੱਟਿਆ, ਇੱਕ ਕਹਿੰਦਾ ਮਰਨ ਨੂੰ ਤਿਆਰ ਰਹੋ, ਇੱਕ ਕਹਿੰਦਾ ਮਾਰਨ ਨੂੰ ਤਿਆਰ ਰਹੋ। ਬਸ ਇਹਨਾਂ ਕੰਮਾਂ 'ਚ ਹੀ ਲਾਈ ਰੱਖਿਆ ਸਾਨੂੰ। ਮੈਂ ਟੋਬੇ ਛੱਪੜ ਠੀਕ ਕਰ ਦੂੰਗਾ, ਮੈਂ ਸਟੇਡੀਅਮ ਬਣਾ ਦੂੰਗਾ, ਕਿਸੇ ਨੇ ਨਹੀਂ ਕਿਹਾ। ਹਰੇਕ ਪਿੰਡ ਜਾ ਕੇ ਮੈਂ ਪੁੱਛਦਾ, ਹਜੇ ਤੱਕ ਤਾਂ ਜਵਾਬ ਇਦਾਂ ਹੀ ਆਇਆ ਵੀ ਨਾ। ਤੁਹਾਡਾ ਵੀ ਇਹੀ ਹੈ, ਆ ਲਿਖ ਲਿਓ ਵੀ ਇਹਨਾਂ ਦਾ ਵੀ ਐਂ ਐਂ ਵਾਲੇ ਚ ਲਿਖ ਲਓ। ਪਤਾ ਨਹੀਂ ਕਿੱਥੇ ਰਹੇ ਨੇ ਯਾਰ, ਵੋਟਾਂ ਲੈ ਜਾਂਦੇ ਨੇ, ਕਦੇ ਦੁੱਖ ਸੁੱਖ 'ਚ ਹੀ ਆ ਜਾਓ ਕਿਸੇ ਦੇ। ਹੁਣ ਤਾਂ ਕੀ ਆਉਣਗੇ, ਹੁਣ ਨਹੀਂ ਆਉਂਦੇ, ਹੁਣ ਨਹੀਂ ਆਉਂਦੇ। ਹੁਣ ਕਈਆਂ ਨੂੰ ਤਾਂ ਘਰੇ ਨਹੀਂ ਵੜਨ ਦਿੰਦੇ, ਹੁਣ ਉਹਨਾਂ ਦੇ ਆਪਦੇ ਘਰ ਦੇ ਨਹੀਂ ਘਰੇ ਵੜਨ ਦਿੰਦੇ ਵੀ ਕੀ ਬੋਲ ਕੇ ਆਇਆ, ਕੀ ਬੋਲੀ ਜਾਂਦਾ ਦੇਖੋ। ਔਰ ਰਾਜਾ ਵੜਿੰਗ ਕੀ ਬੋਲਿਆ, ਗਰੀਬਾਂ ਬਾਰੇ ਕੀ ਬੋਲਿਆ, ਸ਼ਰਮ ਆਉਂਦੀ ਹੈ ਯਾਰ। ਪਤਾ ਨਹੀਂ ਕਿਹੜਾ ਟੂਣਾ ਟੱਪ ਗਿਆ, ਰੋਜ਼ ਹੀ ਕੋਈ ਨਾ ਕੋਈ ਪੰਗਾ ਪਾਈ ਰੱਖਦਾ, ਅਗਲੇ ਦਿਨ ਮਾਫੀ ਮੰਗੀ ਜਾਂਦਾ ਰਹਿੰਦਾ ਵੀ ਭਾਈ ਇਹੋ ਜਿਹੀ ਚੀਜ਼ਾਂ ਬੋਲੋ ਹੀ ਨਾ ਜੇ ਮਾਫੀ ਮੰਗਣੀ ਪਵੇ। ਇਹ ਲੋਕਾਂ ਨੂੰ ਤਾਂ ਐਂ ਸਮਝਦੇ ਕੀੜੇ ਮਕੌੜੇ, ਕੀੜੇ ਮਕੌੜੇ ਸਮਝਦੇ ਆਮ ਲੋਕਾਂ ਨੂੰ, ਇਹ ਗਰੀਬਾਂ ਨੂੰ ਤਾਂ ਖਾਸ ਤੌਰ ਤੇ। ਸੋ ਵੀਰੋ, ਇਹ ਇਹਨਾਂ ਦੀ ਸੋਚ, ਇਹਨਾਂ ਦੀ ਮਾਨਸਿਕਤਾ ਦਰਸਾਉਂਦੀ ਹੈ ਇਹ। ਹਾਂ, ਸਫਾਈ ਕਰੋ, ਸਫਾਈ ਕਰੋ ਇਹਨਾਂ ਦੀ, ਰਾਜਨੀਤਿਕ ਸਫਾਈ ਕਰੋ। ਕੋਈ ਉਮੀਦ ਨਾ ਰੱਖਿਓ। ਬਹੁਤ ਸਾਲ ਪਰਖ ਲਏ ਯਾਰ, ਬੜੇ ਫੁੱਲਾਂ ਦੇ ਹਾਰ ਸੁੱਟ ਲਏ ਇਹਨਾਂ ਤੇ, ਬੜੇ ਫੁੱਲਾਂ ਦੇ ਹਾਰ ਇਹਦੇ ਗਲ 'ਚ ਵੀ ਪਾ ਲਏ, ਨਹੀਂ ਡਿਜ਼ਰਵ ਕਰਦੇ ਇਹ, ਸੰਭਾਲਿਆ ਨਹੀਂ ਗਿਆ ਇਹਨਾਂ ਤੋਂ। ਅੱਛਾ ਅੱਛਾ, ਉਹਨਾਂ ਨੂੰ ਚਲੋ ਆ ਜਾਣ, ਕੋਈ ਗੱਲ ਨਹੀਂ। ਚਲ ਕਿਸੇ ਦੇ ਰੋੜਾ ਰੂੜਾ ਤਾਂ ਨਹੀਂ ਮਾਰਿਆ ਸੁਖਬੀਰ ਬਾਦਲ ਦਾ ਤਾਂ ਇਹ ਵੀ ਨਹੀਂ ਪਤਾ ਨਾ ਰੋੜੇ ਰੂੜੇ ਮਾਰਨ ਲੱਗ ਜੇ, ਕਮਲੇ ਤਾਂ ਹੋਏ ਪਏ ਆ।
ਗੋਹਾ ਮੱਝਾ ਜੀ ਮੂਸੇ ਪਿੰਡ 'ਚ।
ਹਾਂ, ਸੋ ਤੀਜੇ ਨੰਬਰ ਦਾ ਬਟਨ ਦੱਬਣਾ। ਬਟਨ ਜਦੋਂ ਦੱਬੋਗੇ, ਜਦੋਂ ਬਟਨ ਦੱਬੋਗੇ ਨਾ ਤੀਜੇ ਨੰਬਰ ਵਾਲਾ, ਇੱਕ ਆਵਾਜ਼ ਆਊਗੀ ਵੋਟਾਂ ਵਾਲੀ ਮਸ਼ੀਨ ਚੋਂ ਟੀ ਕਰਕੇ। ਉਹ ਮਸ਼ੀਨ ਦੀ ਆਵਾਜ਼ ਨਹੀਂ ਹੋਣੀ ਪਲਾਸੌਰ ਵਾਲਿਓ, ਉਹ ਬੀਜੇਪੀ ਵਾਲਿਆਂ ਦੀਆਂ, ਅਕਾਲੀ ਵਾਲਿਆਂ ਦੀਆਂ ਤੇ ਕਾਂਗਰਸੀਆਂ ਦੀਆਂ ਚੀਕਾਂ ਹੋਣਗੀਆਂ, ਜਿੰਨੀਆਂ ਮਰਜ਼ੀ ਕਢਾ ਦਿਓ। ਇਹਨਾਂ ਨੇ ਵੀ ਆਪਣੀਆਂ ਬਹੁਤ ਕਢਾਈਆਂ ਪਹਿਲਾਂ ਪਚੱਤਰ ਸਾਲ ਤੋਂ। ਬਹੁਤ ਬਹੁਤ ਤੁਹਾਡਾ ਧੰਨਵਾਦ।